ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Lok - Rai ਚੈਨਲ, ਬਹੁਤ ਬਹੁਤ ਸਵਾਗਤ ਤੁਹਾਡਾ। Punjab ਕਾਂਗਰਸ ਦੇ ਸਾਬਕਾ ਪ੍ਰਧਾਨ ਸਰਦਾਰ ਨਵਜੋਤ ਸਿੰਘ ਸਿੱਧੂ ਅੱਜ ਆਪਣੇ ਹਲਕੇ ਦੇ ਵਿੱਚ ਪਹਿਲੀ ਵਾਰ ਆ ਕੇ ਆਪਣੇ ਵਰਕਰਾਂ ਨੂੰ ਅਤੇ ਹਲਕੇ ਦੇ ਲੋਕਾਂ ਨੂੰ ਰੂਬਰੂ ਹੋਏ ਨੇ ਤੇ ਬਹੁਤ ਵੱਡੀ ਜਾਣਕਾਰੀ ਸਾਂਝੀ ਕੀਤੀ ਹੈ। ਨਵਜੋਤ ਸਿੰਘ ਸਿੱਧੂ ਜਿਹੜੇ ਕਿ ਪਿਛਲੇ ਕੁਝ ਸਮੇਂ ਤੋਂ ਸਿਆਸਤ ਤੋਂ ਦੂਰੀ ਬਣਾ ਕੇ ਬੈਠੇ ਸੀ, ਅੱਜ ਆਪਣੇ ਹਲਕੇ ਵਿੱਚ ਆਏ ਨੇ ਔਰ ਆਪਣੇ ਵਰਕਰਾਂ ਦੇ ਨਾਲ ਮਿਲਦੇ ਹੋਏ ਉਹਨਾਂ ਨੇ ਆਪਣਾ ਪਹਿਲਾ ਬਿਆਨ ਦਿੱਤਾ ਹੈ। ਨਵਜੋਤ ਸਿੰਘ ਸਿੱਧੂ 2027 ਦੀਆਂ ਵਿਧਾਨ ਸਭਾ ਚੋਣਾਂ ਆਪਣੇ ਇਸੇ ਹਲਕੇ ਤੋਂ ਲੜਨਗੇ। ਨਵਜੋਤ ਸਿੰਘ ਸਿੱਧੂ ਤੇ ਉਹਨਾਂ ਦੀ ਪਤਨੀ ਉਹ ਵੀ 2027 ਦੀਆਂ ਚੋਣਾਂ ਲੜਨ ਵਾਸਤੇ ਜੋ ਪਹਿਲਾਂ ਹੀ ਐਲਾਨ ਕਰ ਚੁੱਕੀ ਹੈ। ਨਵਜੋਤ ਸਿੰਘ ਸਿੱਧੂ ਨੇ ਅੱਜ ਆਪਣੀ ਹੀ ਪਾਰਟੀ ਦੇ ਕੁਝ ਲੀਡਰਾਂ ਦੇ ਉੱਪਰ ਤੰਜ ਵੀ ਕੱਸੇ ਨੇ ਔਰ ਦੂਸਰੇ ਪਾਸੇ ਉਹਨਾਂ ਨੇ ਅਕਾਲੀ ਦਲ ਔਰ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਵੀ ਕਰੜੇ ਹੱਥੀਂ ਲਿਆ ਹੈ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਨਵਜੋਤ ਸਿੰਘ ਸਿੱਧੂ ਨੇ ਕਿਹਾ ਕਿ ਅੱਜ ਵੀ ਸਿੱਧੂ ਜੋ ਸਿਆਸਤ ਵਿੱਚ ਹੈ, ਪਰ ਸਿਆਸਤ ਦੇ ਵਿੱਚ ਉਹ ਕੁਝ ਕਮਾਉਣ ਲਈ ਨਹੀਂ ਆਇਆ, ਉਹ ਪੰਜਾਬ ਦੇ ਭਲੇ ਲਈ ਆਇਆ ਹੈ। ਪੰਜਾਬ ਦੇ ਸਿਰ ਜੋ ਕਰਜ਼ਾ ਚੜ੍ਹ ਰਿਹਾ ਹੈ, ਸੋ ਅੱਜ ਪੰਜਾਬ ਦੀ ਬਦਕਿਸਮਤੀ ਉਹ ਲੀਡਰਾਂ ਦੇ ਹੱਥ ਕਮਾਨ ਆ ਗਈ ਜਿਹੜੇ ਲੀਡਰ ਸਿਰਫ ਤੇ ਸਿਰਫ ਪੰਜਾਬ ਨੂੰ ਲੁੱਟਣਾ ਚਾਹੁੰਦੇ ਸੀ। ਸੋ ਨਵਜੋਤ ਸਿੰਘ ਸਿੱਧੂ ਨੇ ਅੱਜ ਕਿਹਾ ਕਿ ਨਵਜੋਤ ਸਿੰਘ ਸਿੱਧੂ ਰੋਜੀ ਰੋਟੀ ਕਮਾਉਣ ਵਾਸਤੇ ਆਪਣੇ ਹੱਕ ਹਲਾਲ ਦੀ ਕਮਾਈ ਕਰਦਾ ਹੈ, ਆਪਣੇ ਦਸਾਂ ਨੋਹਾਂ ਦੀ ਕਿਰਤ ਕਰਦਾ ਹੈ, ਨਾ ਕਿ ਉਹ ਖੱਡਾਂ ਦੇ ਵਿੱਚ ਹਿੱਸਾ ਪਾਇਆ ਉਸਨੇ, ਨਾ ਹੀ ਉਸਨੇ ਕੋਈ ਮਾਫੀਆ ਚਲਾਇਆ ਤੇ ਨਾ ਹੀ ਉਸਨੇ ਕੋਈ ਦੁਕਾਨ ਖੋਲ੍ਹੀ। ਆਫਰਾਂ ਬਹੁਤ ਸੀ ਸਿੱਧੂ ਨੂੰ, ਹੱਥ ਮਿਲਾਉਣ ਵਾਲੇ ਵੀ ਬਹੁਤ ਸੀ ਸਿੱਧੂ ਨਾਲ, ਪਰ ਸਿੱਧੂ ਨੇ ਪੰਜਾਬ ਲਈ ਆਪਣਾ ਸਭ ਕੁਝ ਬਰਬਾਦ ਕਰ ਦਿੱਤਾ, ਲੇਕਿਨ ਕਦੀ ਵੀ ਉਸਨੇ ਅਜਿਹਾ ਨਹੀਂ ਕੀਤਾ। ਸੋ ਨਵਜੋਤ ਸਿੰਘ ਸਿੱਧੂ ਅੱਜ ਭਾਵੁਕ ਵੀ ਹੋਏ। ਉਹਨਾਂ ਨੇ ਕਿਹਾ ਕਿ ਜਦੋਂ ਮੈਂ ਰਾਜਨੀਤੀ ਵਿੱਚ ਪੈਰ ਰੱਖਿਆ, ਉਦੋਂ ਤੋਂ ਲੈ ਕੇ ਮੈਂ ਆਪਣੇ ਵੱਲੋਂ ਜਿੰਨਾ ਵੀ ਮੈਂ ਮਿਹਨਤ ਨਾਲ ਪੈਸਾ ਕਮਾਇਆ ਸੀ, ਉਸ ਪੰਜਾਬ ਦੀ ਸੇਵਾ ਲਈ ਲਾਇਆ। ਲੇਕਿਨ ਇੱਕ ਸਮਾਂ ਜਦੋਂ ਉਹਨਾਂ ਦੀ ਪਤਨੀ ਕੈਂਸਰ ਨਾਲ ਪੀੜਤ ਸੀ ਤਾਂ ਉਹਨਾਂ ਕੋਲ ਆਪਣੀ ਪਤਨੀ ਦੇ ਇਲਾਜ ਲਈ ਵੀ ਪੈਸਾ ਨਹੀਂ ਸੀ ਜੋ ਕਿ ਵਿਦੇਸ਼ ਲੈ ਕੇ ਆਪਣੀ ਪਤਨੀ ਦਾ ਇਲਾਜ ਕਰਵਾ ਲੈਂਦੇ। ਪਰ ਨਵਜੋਤ ਸਿੰਘ ਸਿੱਧੂ ਨੇ ਫਿਰ ਵੀ ਹੌਸਲਾ ਨਹੀਂ ਹਾਰਿਆ ਔਰ ਉਸਨੇ ਆਪਣੀ ਪਤਨੀ ਦਾ ਇਲਾਜ ਕਰਵਾਇਆ ਆਪਣੇ ਉਹੀ ਦਸਾਂ ਨੌਵਾਂ ਦੀ ਕਮਾਈ ਨਾਲ ਪੈਸਾ ਇਕੱਠਾ ਕਰਕੇ, ਜਿਹੜਾ ਕਿ ਅੱਜ ਤੰਦਰੁਸਤ ਹੋ ਗਏ ਨੇ। ਔਰ ਉਹਨਾਂ ਨੇ ਪਿਛਲੇ ਦਿਨੀਂ ਵੀ ਇਹੀ ਬਿਆਨ ਦਿੱਤਾ ਸੀ ਕਿ ਉਹ ਰਾਜਨੀਤੀ ਵਿੱਚ ਫਿਰ ਆ ਕੇ ਚੋਣਾਂ ਲੜਨਗੇ ਔਰ ਨਵਜੋਤ ਸਿੰਘ ਸਿੱਧੂ ਵੀ ਸਰਗਰਮ ਹੋਣਗੇ। ਪਰ ਨਵਜੋਤ ਸਿੰਘ ਸਿੱਧੂ ਨੇ ਅੱਜ ਇਹ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਉਹ ਕਦੇ ਵੀ ਸਿਆਸਤ ਦੇ ਵਿੱਚ ਕਮਾਉਣ ਵਾਸਤੇ ਨਹੀਂ ਆਏ, ਉਹ ਸਿਆਸਤ ਦੇ ਵਿੱਚ ਆਏ ਸੀ ਕੁਝ ਬਦਲਣ ਵਾਸਤੇ, ਬਦਲਾਅ ਕਰਨ ਵਾਸਤੇ। ਉਹਨਾਂ ਨੇ ਕਿਹਾ ਕਿ ਇਹ ਮੇਰਾ ਕੋਈ ਨਵਾਂ ਅਵਤਾਰ ਨਹੀਂ ਹੈ, ਮੈਂ ਪਹਿਲਾਂ ਵੀ ਇਹ ਕੰਮ ਕਰ ਚੁੱਕਿਆ ਤੇ ਹੁਣ ਵੀ ਘਰ ਦੀ ਰੋਜੀ ਰੋਟੀ ਚਲਾਉਣ ਲਈ ਮੈਂ ਟੀਵੀ ਤੇ ਆਪਣੇ ਜਿਹੜਾ ਪ੍ਰੋਗਰਾਮ ਕਰ ਰਿਹਾ। ਸੋ ਮੈਂ ਹਮੇਸ਼ਾ ਹੱਕ ਹਲਾਲ ਦੀ ਕਮਾਈ ਕੀਤੀ ਹੈ, ਸਿਆਸਤ ਵਿੱਚ ਕੁਝ ਕਮਾਇਆ ਨਹੀਂ, ਸਗੋਂ ਗਵਾਇਆ ਹੀ ਹੈ। ਨਾ ਕੋਈ ਦੁਕਾਨ ਬਣਾਈ ਤੇ ਨਾ ਹੀ ਕੋਈ ਖੱਡ ਖਰੀਦੀ ਹੈ। ਆਪਣਾ ਇੱਕ ਨਿੱਜੀ ਤਜਰਬਾ ਸਾਂਝਾ ਕਰਦਿਆਂ ਸਿੱਧੂ ਨੇ ਦੱਸਿਆ ਕਿ ਹੁਣ ਉਹਨਾਂ ਦੀ ਪਤਨੀ ਡਾਕਟਰ ਨਵਜੋਤ ਕੌਰ, ਜੋ ਕੈਂਸਰ ਨਾਲ ਜੂਝ ਰਹੇ ਸੀ, ਉਹ ਬਿਲਕੁਲ ਠੀਕ ਹੋ ਗਏ ਨੇ। ਹੁਣ ਉਹਨਾਂ ਕੋਲ ਇੰਨੀ ਕੁ ਮਾਇਆ ਵੀ ਨਹੀਂ ਕਿ ਉਹ ਵਿਦੇਸ਼ ਜਾ ਕੇ ਜਾਂ ਕੋਈ ਹੋਰ ਆਪਣਾ ਕਾਰੋਬਾਰ ਕਰ ਸਕਣ। ਸਿਰਫ ਤੇ ਸਿਰਫ ਉਹ ਆਪਣੇ ਦੇਸ਼ ਵਿੱਚ ਰਹਿਣਾ ਚਾਹੁੰਦੇ ਨੇ ਔਰ ਆਪਣੇ ਦੇਸ਼ ਦੇ ਵਿੱਚ ਹੀ ਉਹ ਆਪਣੇ Punjab ਨੂੰ ਸਭ ਤੋਂ ਉੱਪਰ ਸਮਝਦੇ ਨੇ। ਉਹਨਾਂ ਨੇ ਕਿਹਾ ਹੈ ਕਿ ਜਦੋਂ ਵੀ ਕਿਸੇ ਨੂੰ ਵੀ ਕੋਈ ਕਿਸੇ ਤਰ੍ਹਾਂ ਦੀ Punjab ਨੂੰ ਲੋੜ ਹੋਵੇਗੀ ਤਾਂ ਸਿੱਧੂ ਹਮੇਸ਼ਾ ਹਾਜ਼ਰ ਹੋਵੇਗਾ। ਹੁਣ ਉਹ ਕ੍ਰਿਕਟ ਕਮੈਂਟਰੀ ਵੀ ਕਰ ਰਹੇ ਹਨ ਅਤੇ ਹਰ ਕੋਈ ਟਾਕ ਸ਼ੋਅ ਵੀ ਕਰ ਰਹੇ ਹਨ, ਜਿੱਥੇ ਉਹ ਆਪਣੀ ਮਰਜ਼ੀ ਦੇ ਮਾਲਕ ਹਨ ਅਤੇ ਸਵੈ ਨਿਰਭਰ ਹਨ। ਸਿਆਸਤ ਦੇ ਤਜਰਬੇ ਤੋਂ ਉਹ ਕੁਝ ਨਿਰਾਸ਼ ਜ਼ਰੂਰ ਦਿਖਾਈ ਦਿੱਤੇ ਹਨ। ਸਿੱਧੂ ਨੇ ਆਖਿਆ ਕਿ ਉਹਨਾਂ ਦਾ ਮਿਸ਼ਨ ਸਿਆਸਤ ਹੈ ਅਤੇ ਇਸ਼ਕ Punjab ਹੈ, ਜਿਸ ਲਈ ਉਹ ਕੁਝ ਕਰਨਾ ਚਾਹੁੰਦੇ ਹਨ। ਉਹਨਾਂ ਨੇ ਕਿਹਾ ਕਿ ਉਹਨਾਂ ਦੇ ਨੀਤੀਆਂ ਵਿੱਚ ਸੁਧਾਰ ਲਿਆਉਣ ਅਤੇ Punjab ਦੇ ਲੋਕਾਂ ਦੇ ਭਲੇ ਲਈ ਆਪਣੇ ਵੱਡੇ ਵੱਡੇ ਯਤਨ ਕੀਤੇ ਹਨ, ਪਰ ਕੁਝ ਨਹੀਂ ਬਦਲਿਆ। ਉਹਨਾਂ ਨੇ ਆਖਿਆ ਕਿ ਜਦੋਂ ਤੁਸੀਂ ਕਿਸੇ ਪਾਰਟੀ ਨਾਲ ਜੁੜਦੇ ਹੋ ਤਾਂ ਉਹ ਤੁਹਾਡੇ ਉੱਪਰ ਬੈਠਾ ਇੱਕ ਬੌਸ ਵੀ ਹੁੰਦਾ ਹੈ। ਸਿੱਧੂ ਨੇ ਆਖਿਆ ਕਿ ਜੇਕਰ ਕੋਈ Punjab ਨੂੰ ਭਲੇ ਲਈ ਆਖੇਗਾ ਤਾਂ ਉਸ ਲਈ ਕੁਝ ਵੀ ਕਰਨ ਨੂੰ ਤਿਆਰ ਹਨ। Punjab ਦੀ ਮੌਜੂਦਾ ਸਿਆਸੀ ਅਤੇ ਆਰਥਿਕ ਸਥਿਤੀ ਤੇ ਨਿਰਾਸ਼ਾ ਜ਼ਾਹਿਰ ਕਰਦਿਆਂ ਜੋ ਸਾਬਕਾ ਸੰਸਦ ਮੈਂਬਰ ਨਵਜੋਤ ਸਿੰਘ ਸਿੱਧੂ ਨੇ ਪਿਛਲੇ 30 ਸਾਲਾਂ ਤੋਂ ਮਾਫੀਆ ਦੀ ਸਰਪ੍ਰਸਤੀ ਹੇਠ ਅੱਜ Punjab ਚੱਲ ਰਿਹਾ ਹੈ। ਕਿਸੇ ਵੀ ਸਿਆਸਤਦਾਨ ਦੇ ਕੋਈ ਨੀਤੀ ਨਹੀਂ ਬਦਲੀ ਤੇ ਨਾ ਹੀ ਕੋਈ ਜ਼ਿੰਦਗੀ ਕਿਵੇਂ ਬਦਲੇਗੀ। ਹਰੇਕ ਕੋਈ ਆਉਂਦਾ ਹੈ, ਆਪਣਾ ਹਿੱਸਾ ਲੈ ਕੇ ਪਿੱਛੇ ਹਟ ਜਾਂਦਾ ਹੈ। ਸੋ ਖੱਡਾਂ ਦੇ ਵਿੱਚ ਜਾਂ ਹੋਰ ਬੱਸਾਂ ਬਾਡੀਆਂ ਦੇ ਵਿੱਚ ਜਾਂ Punjab ਦੇ ਕੇਬਲ ਮਾਫੀਆ ਦੇ ਵਿੱਚ ਜੋ ਇਹ ਲੀਡਰ ਆ ਕੇ ਆਪਣੇ ਘਰ ਭਰਦੇ ਨੇ ਔਰ Punjab ਨੂੰ ਲੁੱਟਦੇ ਨੇ। ਸੋ ਨਵਜੋਤ ਸਿੰਘ ਸਿੱਧੂ ਨੇ ਸਾਰੀਆਂ ਹੀ ਪਾਰਟੀਆਂ ਦੇ ਲੀਡਰਾਂ ਦੇ ਉੱਪਰ ਤੰਜ ਕੱਸਿਆ ਹੈ। ਉਹਨਾਂ ਨੇ ਕਿਹਾ ਕਿ ਜੋ ਵੀ ਅੱਜ Punjab ਦੇ ਭਲੇ ਦੀ ਗੱਲ ਕਰਦਾ ਹੈ, ਉਹ ਆ ਕੇ ਮੇਰੇ ਨਾਲ ਬੈਠੇ ਔਰ Punjab ਦੇ ਭਲੇ ਦੀ ਗੱਲ ਕਰੇ ਔਰ ਸਹੁੰ ਖਾ ਲਵੇ ਕਿ ਅਸੀਂ Punjab ਦੇ ਵਿੱਚੋਂ ਇੱਕ ਵੀ ਪੈਸਾ ਜਿਹੜਾ ਗਲਤ ਨਹੀਂ ਲਾਵਾਂਗੇ, ਗਲਤ ਖਰਚ ਨਹੀਂ ਕਰਾਂਗੇ ਔਰ Punjab ਨੂੰ ਬਚਾਵਾਂਗੇ, ਤਾਂ ਨਵਜੋਤ ਸਿੰਘ ਸਿੱਧੂ ਅੱਜ ਵੀ ਉਸ ਪਾਰਟੀ ਦੇ ਨਾਲ ਖੜ੍ਹੇਗਾ, ਭਾਵੇਂ ਉਹ ਕਿਹੜੀ ਵੀ ਪਾਰਟੀ ਕਿਉਂ ਨਾ ਹੋਵੇ।